ਬਿਕਰਮਜੀਤ ਮਜੀਠੀਆ ਦੀ ਪੇਸ਼ੀ ਨੂੰ ਲੈ ਕੇ ਸਾਰੇ ਅਕਾਲੀ ਵਰਕਰ ਅੱਜ ਅੱਗੇ ਵੱਲ ਵੱਧ ਰਹੇ ਸੀ, ਪਰ ਚੰਨੋ ਵਿਖੇ ਨਾਕਾਬੰਦੀ ਕਰਕੇ police ਵੱਲੋਂ ਸਾਰਿਆਂ ਨੂੰ ਡਿਟੇਨ ਕਰ ਲਿਆ ਗਿਆ। ਬੀਬੀ, ਕਿੱਥੇ ਡਿਟੇਨ ਕੀਤਾ ਗਿਆ ਤੁਹਾਨੂੰ?
ਦੇਖੋ ਜੀ, ਅਸੀਂ ਭਵਾਨੀਗੜ੍ਹ ਟੱਪ ਗਏ ਸੀਗੇ, ਚੰਨੋ ਦੇ ਨੇੜੇ ਪਹੁੰਚ ਗਏ ਸੀਗੇ। ਸਾਨੂੰ ਰਸਤੇ ਦੇ ਪਿੱਛੇ ਪਿੱਛੇ ਸਾਡੇ ਇਹਨਾਂ ਨੇ ਗੱਡੀਆਂ ਲਾ ਲਈਆਂ, ਗੱਡੀਆਂ ਲਾ ਕੇ ਮੂਹਰੇ ਰੋਕ ਕੇ ਸਾਨੂੰ ਇਹਨਾਂ ਨੇ ਉੱਥੇ ਰੋਕਿਆ ਗਿਆ। ਇਹ ਕਹਿੰਦੇ ਵੀ ਅਸੀਂ ਅੱਗੇ ਨਹੀਂ ਜਾਣ ਦੇਣਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੰਦੇ? ਅਸੀਂ ਬਾਰ-ਬਾਰ ਇਹਨਾਂ ਕੋਲ ਬੇਨਤੀ ਇਹੀ ਕੀਤੀ ਸੀ ਵੀ ਸਾਨੂੰ ਅੱਗੇ ਜਾਣ ਦਿਓ, ਕਹਿੰਦੇ ਨਹੀਂ, ਤੁਹਾਨੂੰ ਅੱਗੇ ਨਹੀਂ ਜਾਣ ਦੇਣਾ। ਹਰ ਇੱਕ ਦੇ ਘਰਾਂ ਦੇ ਵਿੱਚ ਦੇਖਿਆ ਜਾ, ਮਲੇਰਕੋਟਲੇ ਵਾਲੀ ਬੀਬੀ ਹਲਕਾ ਇੰਚਾਰਜ ਹੈ, ਜਿੰਨੀਆਂ ਸਾਡੀਆਂ ਬੀਬੀਆਂ ਨੇ ਘਰਾਂ ਦੇ ਮੂਹਰੇ police ਲਾਈ ਗਈ ਹੈ ਤੇ ਸਾਡੀ ਬੀਬੀ ਬੇਅੰਤ ਕੌਰ ਇਹਨਾਂ ਦੇ ਘਰ ਦੇ ਮੂਹਰੇ, ਸਾਡੇ ਘਰ ਦੇ ਮੂਹਰੇ police ਲਾਈ ਗਈ ਹੈ। ਉੱਥੋਂ ਅਸੀਂ ਬਚ ਕੇ ਜਦੋਂ ਲੰਘੇ ਆ, ਸਾਨੂੰ ਇੱਥੇ ਇਹਨਾਂ ਨੇ ਨਾਕਾ ਲਾ ਲਿਆ ਜੀ, ਇੱਥੋਂ ਸਾਨੂੰ ਅੱਗੇ ਨਹੀਂ ਜਾਣ ਦੇ।
ਕਿੱਥੇ ਪਹੁੰਚਣਾ ਸੀਗਾ ਤੁਸੀਂ ਅੱਜ?
ਅਸੀਂ ਅੱਜ ਚੰਡੀਗੜ੍ਹ ਪਹੁੰਚਣਾ ਸੀ। ਸਰਦਾਰ Bikram SinghMajithia ਤੇ ਜਿਹੜਾ ਪੰਜਾਬ ਸਰਕਾਰ ਨੇ ਝੂਠਾ ਪਰਚਾ ਦਰਜ ਕੀਤਾ ਹੈ, ਅੱਜ ਅਸੀਂ ਉਸ ਦੇ ਸੰਬੰਧ ਦੇ ਵਿੱਚ ਅਸੀਂ ਜਿੰਨੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਸਾਰੀ ਉੱਥੇ ਪਹੁੰਚ ਰਹੀ ਸੀ।
ਕਿੱਥੇ ਲੈ ਕੇ ਜਾ ਰਹੇ ਨੇ ਹੁਣ ਤੁਹਾਨੂੰ?
ਹੁਣ ਸਾਨੂੰ ਐ ਨਹੀਂ ਪਤਾ ਜੀ ਕਿੱਥੇ ਲੈ ਕੇ ਜਾ ਰਹੇ ਨੇ। ਸਾਨੂੰ ਉੱਥੋਂ ਉਠਾ ਲਿਆ ਸੀ, ਸਾਨੂੰ ਕੋਈ ਪਤਾ ਨਹੀਂ ਕਿੱਥੇ। ਸਾਡੇ ਨਾਲ ਮੈਡਮ ਬਿਠਾਈ ਹੋਈ ਹੈ, ਮੁਲਾਜ਼ਮ ਬੈਠੇ ਨੇਗੇ। ਚਲੋ ਇਹ ਸਾਨੂੰ ਕਹਿੰਦੇ ਨੇ ਵੀ ਤੁਸੀਂ ਇੱਥੋਂ ਉੱਠੋ। ਪਹਿਲਾਂ ਸਾਡੇ ਨਾਲ ਧੱਕਾਸ਼ਾਹੀ ਕਰਨ ਲੱਗੇ, ਫਿਰ ਇਹਨਾਂ ਨੇ ਧੱਕਾਸ਼ਾਹੀ ਚਲੋ ਜਿੰਨਾ ਵੀ ਹੈਗਾ ਨਹੀਂ ਕੀਤੀ ਹੈਗੀ, ਜ਼ਬਰਦਸਤੀ ਕਰ ਰਹੇ ਸੀ ਸਾਡੇ ਨਾਲ। ਕਹਿੰਦੇ ਤੁਸੀਂ ਗੱਡੀਆਂ 'ਚ ਬੈਠੋ, ਫਿਰ ਸਾਡੇ ਨਾਲ ਧੱਕਾ ਕਰਕੇ ਸਾਨੂੰ ਗੱਡੀਆਂ 'ਚ ਬਿਠਾ ਕੇ ਸਾਨੂੰ ਹੁਣ ਲੈ ਕੇ ਜਾ ਰਹੇ ਨੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਰਪੰਚ ਸੁਖਵਿੰਦਰ ਸਿੰਘ ਚਹਿਲ, ਸਰਕਲ ਪ੍ਰਧਾਨ ਲੌਂਗੋਵਾਲ।
ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ BikramSinghMajithia ਦੀ ਪੇਸ਼ੀ ਤੇ ਜਾ ਰਹੇ ਸੀ, ਉਹਨਾਂ ਦੇ ਸਮਰਥਨ 'ਚ ਜਾ ਰਹੇ ਸੀ।
ਬਿਲਕੁਲ ਜੀ, ਸਾਰੇ ਬਿਕਰਮਜੀਤ ਮਜੀਠੀਆ ਦੀ ਅੱਜ ਪੇਸ਼ੀ ਚੰਡੀਗੜ੍ਹ ਉੱਥੇ ਜਾ ਰਹੇ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਦੇਖੋ, ਇਹ ਬਹੁਤ ਹੀ ਸਾਨੂੰ ਦੇਖੋ ਮਨ ਦੇ ਵਿੱਚ ਸਾਡੇ ਗੁੱਸਾ ਹੈਗਾ। ਦੇਖੋ ਵੀ ਦੇਖ ਇਸ ਤਰ੍ਹਾਂ ਪੰਜਾਬ ਦੀ ਜਿਹੜੀ ਆਵਾਜ਼ ਆ ਉਹ ਬੰਦ ਕੀਤੀ ਜਾ ਰਹੀ ਆ। ਇੱਥੋਂ ਸਿੱਧ ਹੋ ਗਿਆ ਵੀ ਜਿਹੜਾ ਪਰਚਾ ਇਹਨਾਂ ਨੂੰ ਪਤਾ ਵੀ ਅਸੀਂ ਝੂਠਾ ਪਰਚਾ ਕੀਤਾ ਗਾ, ਤਾਂ ਹੀ ਸਰਕਾਰ ਨੂੰ ਡਰ ਬਣਿਆ ਵਾ ਵੀ ਜਿਹੜੇ ਅਕਾਲੀ ਦਲ ਦੇ ਮਗਰ ਇੰਨੇ ਲੋਕ ਨੇ, ਲੋਕਾਂ ਦਾ ਡਰ ਆ, ਲੋਕਾਂ ਦੀ ਆਵਾਜ਼ ਹੈ ਜਿਹੜੀ ਇਸ ਤਰ੍ਹਾਂ ਨਹੀਂ ਬੰਦ ਕਰ ਸਕਦੇ। ਦੇਖੋ, ਅਸੀਂ ਜਦੋਂ ਗਏ ਰਸਤੇ ਦੇ ਵਿੱਚ ਸਾਨੂੰ ਰੋਕ ਲਿੱਤਾ ਗਿਆ ਮੁਲਾਜ਼ਮ ਵੱਲੋਂ, ਇੰਨੀ ਕੁ police ਉੱਥੇ ਲਾ ਦਿੱਤੀ। ਅਸੀਂ ਚਾਰ ਲੇਡੀ ਸੀਗੀਆਂ, ਸਾਡੀਆਂ ਮਗਰ ਗੱਡੀਆਂ ਸੀਗੀਆਂ, ਉਹਨਾਂ ਨੂੰ ਕੁਝ ਮਗਰ ਅੱਗੇ ਵੀ ਘੇਰ ਲਿੱਤਾ ਗਿਆ ਤੇ ਘਰ ਦੇ ਵਿੱਚ ਵੀ ਸਾਡੇ ਮੁਲਾਜ਼ਮ ਬਿਠਾਏ ਗਏ ਹੈਗੇ। ਵੀ ਸਾਨੂੰ ਤਾਂ ਇਹ ਅਸੀਂ ਪੁੱਛਦੇ ਹਾਂ ਵੀ ਇਸ ਕਿਹੜੀ ਗੱਲ ਦਾ ਡਰ ਹੈ ਸਰਕਾਰ ਨੂੰ? ਜੇ ਸਰਕਾਰ ਸਹੀ ਹੈ ਤਾਂ ਫਿਰ ਉਹਨਾਂ ਨੂੰ ਡਰ ਕਿਹੜੀ ਗੱਲ ਦਾ? ਸਾਨੂੰ ਉੱਥੇ ਪਹੁੰਚਣ ਦੇਣ ਦਿਓ ਨਾ, ਸਾਨੂੰ ਪ੍ਰੋਟੈਸਟ ਕਰਨ ਦੇਣ ਦਿਓ।
ਪਹਿਲਾਂ ਵੀ ਇਹਨਾਂ ਨੇ ਝੂਠਾ
ਪਰ ਇਹ ਪਹਿਲਾਂ ਵੀ ਸਰਕਾਰਾਂ ਦੇਖੋ, ਕਾਂਗਰਸ ਦੂਜੀਆਂ ਸਰਕਾਰਾਂ ਵੀ ਰਹੀਆਂ, ਕਿਸੇ ਸਰਕਾਰ ਨੇ ਕਿਸੇ ਦੀ ਆਵਾਜ਼ ਤਾਂ ਨਹੀਂ ਬੰਦ ਕੀਤੀ। ਇਸ ਤਰ੍ਹਾਂ ਅੱਜ ਇਹ ਆਵਾਜ਼ ਬੰਦ ਕਰ ਰਹੇ ਆ, ਫਿਰ ਇਹ ਕੀ ਸਾਬਤ ਕਰਨਾ ਚਾਹੁੰਦੇ? ਅਸੀਂ ਇਹਨਾਂ ਨੂੰ ਇਹ ਪੁੱਛਦੇ ਵੀ ਸਾਨੂੰ ਕਿਉਂ ਰੋਕਿਆ ਜਾ ਰਿਹਾ?
ਬਿਲਕੁਲ, ਜੇ ਗੱਲ ਕੀਤੀ ਜਾਵੇ, ਜਦੋਂ ਕੇਜਰੀਵਾਲ ਤੇ ਪਰਚਾ ਅੰਦਰ ਕੀਤਾ ਸੀ ਉਸ ਟਾਈਮ ਇਹ ਸਰਕਾਰ ਪੰਜਾਬ ਤੋਂ ਵਿੱਚੋਂ ਜਾ ਕੇ ਵੀ ਧਰਨਾ ਲਾਉਂਦੇ
ਉਦੋਂ ਵੀ ਮਜੀਠੀਆ ਸਾਹਿਬ ਨੇ ਮਾਫੀ, ਮਜੀਠੀਆ ਸਾਹਿਬ ਤੋਂ ਮਾਫੀ ਮੰਗੀ ਕੇਜਰੀਵਾਲ ਨੇ। ਹੁਣ ਵੀ ਇਹਨਾਂ ਦੀ ਇਹੀ ਕਰਤੂਤਾਂ ਹੋਣੀਆਂ, ਹੁਣ ਵੀ ਇਹਨਾਂ ਦੇ ਝੂਠੇ ਪੈਣਗੇ, ਹੁਣ ਵੀ ਮਾਫੀ ਮੰਗਣਗੇ। ਇਹਨਾਂ ਦੇ ਹਾਲਾਤ ਮਾੜੇ ਹੋਣੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਦੇਖੋ ਇਹਨਾਂ ਦੇ ਹਾਲਾਤ ਕੀ ਹੋਣ।
ਦੇਖੋ ਜੀ, ਜਿਹੜੀ ਗੱਲ ਤੇ ਇਹਨਾਂ ਨੂੰ ਪਹਿਲਾਂ ਵੀ ਇਹਨਾਂ ਨੇ ਮਾਫੀ ਮੰਗੀ ਹੈ ਨਾ, ਉਦੋਂ ਕਿਹੜਾ ਕੇਜਰੀਵਾਲ ਨੇ ਮਾਫੀ ਮੰਗੀ ਨੀ ਗੀ? ਤੇ ਹੁਣ ਇਹਨਾਂ ਨੂੰ ਮਤਲਬ ਇਹਨਾਂ ਦੇ ਆਪਣੇ ਇੰਨੇ ਕਰਪਟ ਲੀਡਰ ਨੇਗੇ, ਇੰਨੇ ਇੰਨੇ ਕ੍ਰਾਈਮ ਹੋਈ ਜਾਂਦਾ, ਉਹ ਤਾਂ ਇਹਨਾਂ ਨੂੰ ਦਿਸ ਨਹੀਂ ਰਿਹਾ। ਲੋਕ ਕੰਮਾਂ ਦੀ ਮੰਗਾਂ ਕਰ ਰਹੇ, ਟੀਚਰ ਸਾਡੇ ਸੜਕਾਂ ਤੇ ਰੋਲ ਰਹੇ ਨੇ, ਉਧਰ ਤਾਂ ਇਹਨਾਂ ਦਾ ਧਿਆਨ ਨਹੀਂਗਾ ਤੇ ਇਕੱਲੇ ਝੂਠੇ ਪਰਚੇ ਪਰ ਝੂਠੇ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਸਾਡੇ ਅਕਾਲੀ ਦਲ ਦੇ ਵਰਕਰ ਨਾ ਤਾਂ ਕਦੇ ਡਰੇ ਆ, ਨਾ ਹੀ ਅਸੀਂ ਕਦੇ ਡਰਾਂਗੇ, ਨਾ ਹੀ ਸਾਡੇ ਪੰਜਾਬ ਦੀ ਕੋਈ ਆਵਾਜ਼ ਬੰਦ ਕਰ ਸਕਿਆ ਸੀ, ਨਾ ਹੀ ਕੋਈ ਕਰ ਸਕੂਗਾ।
Sangrur, ਬਰਨਾਲੇ ਤੇ ਮਲੇਰਕੋਟਲੇ ਦੇ ਵਿੱਚ ਸਾਰੇ ਵਰਕਰਾਂ ਨੂੰ ਡਿਟੇਨ ਕੀਤਾ ਹੋਇਆ?
ਹਾਂਜੀ, ਐਦਾਂ ਹੀ ਕੀਤਾ, ਹਰ ਇੱਕ ਰਸਤੇ ਦੇ ਵਿੱਚ ਰੋਕੇ ਜਾ ਰਹੇ ਨੇ, ਪਰ ਅਸੀਂ ਇਹ ਸਰਕਾਰ ਤੋਂ ਨਾ ਡਰੇ ਆ, ਨਾ ਡਰਨਾ ਹੈ। ਅਸੀਂ ਐਦਾਂ ਤਿੱਕਰ ਜਿਹੜਾ ਸਾਡਾ ਜਿੰਨਾ ਚਿਰ ਮਜੀਠੀਆ ਸਾਹਿਬ ਅੰਦਰ ਨੇ, ਇੰਨਾ ਚਿਰ ਸਾਡਾ ਰਸਤਾ ਜਿਹੜਾ ਜਾਰੀ ਰਹੂਗਾ।
ਇੱਥੋਂ ਸਿੱਧ ਹੋ ਗਿਆ ਜੀ, ਇੱਥੋਂ ਸਿੱਧ ਹੋ ਗਿਆ। ਅੱਜ ਪੰਜਾਬ ਦੀ ਜਿਹੜੀ ਬਖਲਾਹਟ ਆ ਸਿੱਧ ਹੋ ਗਈ। ਅੱਜ ਜਿਹੜਾ ਡਰ ਆ ਸਰਕਾਰ ਦਾ, ਉਹ ਸਿੱਧ ਹੋ ਗਿਆ ਵੀ ਸਰਕਾਰ ਡਰੀ ਹੋਈ ਹੈ, ਅਕਾਲੀ ਦਲ ਦੇ ਕੰਮਾਂ ਤੋਂ ਡਰੀ ਹੋਈ ਸਰਕਾਰ ਡਰੀ ਹੋਈ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ,
ਸਰਦਾਰ Bikram Singh Majithia ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ!
ਬਿਲਕੁਲ ਜੀ, ਇਹ ਸਨ ਬੀਬੀ ਪਰਮਜੀਤ ਕੌਰ ਤੇ ਇੱਕ ਜਿਹੜੇ ਸਰਪੰਚ ਨੇ ਲੌਂਗੋਵਾਲ ਤੋਂ। ਸਾਰੇ ਅਕਾਲੀ ਵਰਕਰ ਅੱਜ ਚੰਡੀਗੜ੍ਹ ਬਿਕਰਮਜੀਤ ਸਿੰਘ ਮਜੀਠੀਆ ਦੀ ਅੱਜ ਪੇਸ਼ੀ ਸੀਗੀ, ਉੱਥੇ ਪਹੁੰਚ ਰਹੇ ਸੀ, ਪਰ ਉਹਨਾਂ ਨੂੰ ਰਸਤੇ ਦੇ ਵਿੱਚ ਡਿਟੇਨ ਕਰ ਲਿਆ। ਭਾਵੇਂ ਮਲੇਰਕੋਟਲਾ ਹੋਵੇ, ਬਰਨਾਲਾ ਹੋਵੇ, ਬਠਿੰਡਾ ਹੋਵੇ, Sangrur ਹੋਵੇ, ਇਸੇ ਰੋਡ ਦੇ ਉੱਤੇ ਜੀ ਸਾਰਿਆਂ ਨੇ ਲੰਘਣਾ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਚੰਨੋ ਤੇ ਨੇੜੇ ਤੇੜੇ ਇੱਕ ਵੱਡਾ ਨਾਕਾ ਲਗਾਇਆ ਗਿਆ, ਉਹ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਬਣੇ ਹੋ ਪੀਟੀਸੀ ਕੈਮਰਾਮੈਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.